ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ, ਸਾਨੂੰ ਇੰਨਾ ਪਿਆਰ ਦਿੱਤਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਸਾਨੂੰ ਪਿਆਰ ਬਖਸ਼ਦੇ ਰਹਿਣਾ, ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ, ਗੁਰਬਾਣੀ ਦਾ ਇਤਿਹਾਸ ਪੜ੍ਹਨਾ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਹੜੀਆਂ ਚੀਜ਼ਾਂ ਹਨ ਜੋ ਆਪਣੇ ਘਰ ਦੇ ਮੇਨ ਗੇਟ ਤੇ ਹੋਣਗੀਆਂ ਤਾਂ ਆਪਣੇ ਘਰ ਵਿੱਚ ਬਰਕਤ ਉੱਡ ਜਾਵੇਗੀ ਤੇ ਆਪਣੇ ਘਰ ਵਿੱਚ ਦੁੱਖ ਦਲਿੱਦਰ ਆਣ ਵੜੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਆਪਣੇ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਕੁਝ ਆਦੇਸ਼ ਦਿੱਤੇ ਨੇ ਜਿਨ੍ਹਾਂ ਦੀ ਆਪਾਂ ਨੂੰ ਪਾਲਣਾ ਕਰਨੀ ਚਾਹੀਦੀ ਏ। ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਨੂੰ ਪਤਾ ਏ, ਸਾਰੇ ਹੀ ਗੁਰੂ ਘਰਾਂ ਵਿੱਚ ਅੰਮ੍ਰਿਤ ਵੇਲੇ ਸਾਫ਼ ਸਫਾਈ ਹੋ ਜਾਂਦੀ ਹੈ, ਦਰਬਾਰ ਸਾਹਿਬ ਦਾ ਇਸ਼ਨਾਨ ਕਰਾਇਆ ਜਾਂਦਾ ਹੈ ਤੇ ਵਿਛਾਈ ਵੀ ਕੀਤੀ ਜਾਂਦੀ ਹੈ। ਸਾਧ ਸੰਗਤ ਜੀ, ਸਾਫ਼ ਸਫਾਈ ਕਰਨ ਤੋਂ ਬਾਅਦ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਲਿਆਂਦਾ ਜਾਂਦਾ ਹੈ, ਤਾਂ ਜੋ ਉੱਥੇ ਮੱਥਾ ਟੇਕਣ ਆਉਣ ਵਾਲੀ ਸਾਧ ਸੰਗਤ ਜੀ ਸਾਰਿਆਂ ਦਾ ਉੱਥੇ ਗੁਰੂ ਘਰ ਆ ਕੇ ਦਲਿੱਦਰ ਖਤਮ ਹੋ ਜਾਵੇ ਤੇ ਉਹਨਾਂ ਨੂੰ ਚੜ੍ਹਦੀਆਂ ਕਲਾਂ ਮਿਲਣ ਤੇ ਉਹਨਾਂ ਦੇ ਵਿੱਚ ਪੋਜ਼ੀਟਿਵ ਐਨਰਜੀ ਆਵੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਇਹ ਜੋ ਕੁਝ ਗੱਲਾਂ ਨੇ ਆਪਾਂ ਨੂੰ ਆਪਣੇ ਘਰ ਵਿੱਚ ਵੀ ਫੋਲੋ ਕਰਨੀਆਂ ਚਾਹੀਦੀਆਂ ਹਨ। ਸਾਧ ਸੰਗਤ ਜੀ, ਆਮ ਘਰਾਂ ਵਿੱਚ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਸਾਫ਼ ਸਫਾਈ ਵਾਲੀ ਲੱਗੀ ਹੁੰਦੀ ਹੈ। ਸਾਧ ਸੰਗਤ ਜੀ, ਜਿਹੜੀ ਆਪਾਂ ਸਫਾਈ ਵਾਲੀ ਲਾਉਂਦੇ ਹਾਂ ਤਾਂ ਉਹ 12-1 ਵਜਾ ਦਿੰਦੀਆਂ ਨੇ ਸਫਾਈ ਕਰਨ ਤੇ ਆਉਣ ਲਈ। ਸਾਧ ਸੰਗਤ ਜੀ, ਉਹਨਾਂ ਨੇ ਪਹਿਲਾਂ ਆਪਦੇ ਘਰ ਦਾ ਕੰਮਕਾਰ ਕਰਨਾ ਹੁੰਦਾ ਹੈ। ਆਪਦੇ ਘਰ ਦਾ ਕੰਮ ਕੰਪਲੀਟ ਕਰਨ ਤੋਂ ਬਾਅਦ 'ਚ ਉਹ ਆਪਣੇ ਘਰਾਂ ਵਿੱਚ ਸਾਫ਼ ਸਫਾਈ ਕਰਨ ਆਉਂਦੀਆਂ ਹਨ ਤੇ ਜਦੋਂ ਉਹ ਆਉਂਦੀਆਂ ਹਨ, ਉਦੋਂ ਤੱਕ ਤਾਂ ਅੱਧਾ ਦਿਨ ਬੀਤ ਚੁੱਕਾ ਹੁੰਦਾ ਹੈ। ਸਾਧ ਸੰਗਤ ਜੀ, ਇਸ ਕਾਰਨ ਘਰਾਂ ਵਿੱਚ ਦਲਿੱਦਰ, ਲੜਾਈ ਝਗੜਾ ਤੇ ਬਰਕਤਾਂ ਨਹੀਂ ਰਹਿੰਦੀਆਂ। ਸਾਧ ਸੰਗਤ ਜੀ, ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਘਰ ਦੀ ਸਫਾਈ ਰੱਖੀਏ, ਆਪਾਂ ਆਪਣੇ ਘਰ ਦੀ ਸਫਾਈ ਟਾਈਮ ਸਿਰ ਕਰੀਏ। ਸਾਧ ਸੰਗਤ ਜੀ, ਜਿਵੇਂ ਗੁਰੂ ਘਰਾਂ ਵਿੱਚ ਅੰਮ੍ਰਿਤ ਵੇਲੇ ਸਫਾਈ ਹੁੰਦੀ ਹੈ, ਉਸੇ ਤਰ੍ਹਾਂ ਆਪਾਂ ਵੀ ਆਪਦੇ ਘਰੇ ਸਵੇਰੇ ਉੱਠ ਕੇ ਆਪਣੇ ਘਰ ਨੂੰ ਸਾਫ਼ ਸੁਥਰਾ ਬਣਾਈਏ, ਕੂੜਾ ਕਰਕਟ ਆਪਣੇ ਘਰ ਚੋਂ ਬਾਹਰ ਕੱਢੀਏ ਤੇ ਉਸ ਨੂੰ ਇਕੱਠਾ ਕਰਕੇ ਇੱਕ ਜਗ੍ਹਾ ਤੇ ਸੁੱਟ ਦਈਏ, ਤਾਂ ਜੋ ਆਪਣੇ ਘਰ ਵਿੱਚ ਪੋਜ਼ੀਟਿਵ ਐਨਰਜੀ ਆਵੇ ਤੇ ਨੈਗੇਟਿਵਿਟੀ ਘੱਟ ਹੋ ਜਾਵੇ ਜਾਂ ਖਤਮ ਹੀ ਹੋ ਜਾਵੇ। ਸਾਧ ਸੰਗਤ ਜੀ, ਆਪਾਂ ਨੂੰ ਚਾਹੀਦਾ ਹੈ ਕਿ ਜਿਵੇਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਗੁਰਬਾਣੀ ਦਾ ਜਾਪ ਕਰਕੇ, ਧੂਪ ਬੱਤੀ ਕਰਕੇ, ਆਪਣੇ ਘਰ ਦੀ ਸਾਫ਼ ਸਫਾਈ ਕਰਕੇ, ਪੋਚਾ ਝਾੜੂ ਲਾ ਕੇ ਉਸ ਨੂੰ ਇੰਨਾ ਸੁਥਰਾ ਬਣਾ ਦਈਏ, ਤਾਂ ਜੋ ਜਦੋਂ ਆਪਣੇ ਪਰਿਵਾਰਿਕ ਮੈਂਬਰ ਉੱਠ ਕੇ ਬਹਿਣ ਤਾਂ ਉਹਨਾਂ ਨੂੰ ਖੁਸ਼ਬੂ ਆਵੇ ਤੇ ਉਹਨਾਂ ਦੇ ਮਾਈਂਡ ਦੇ ਵਿੱਚ ਪੋਜ਼ੀਟਿਵਿਟੀ ਭਰੇ। ਤੇ ਸਾਧ ਸੰਗਤ ਜੀ, ਕੁਝ ਘਰਾਂ ਵਿੱਚ ਆਪਾਂ ਦੇਖਦੇ ਹਾਂ ਵੀ ਆਪਾਂ ਜਿਹੜੀਆਂ ਬੀਬੀਆਂ ਨੇ ਉਹ ਸਾਫ਼ ਸਫਾਈ ਕਰਕੇ ਜੋ ਵੀ ਕੂੜਾ ਕਰਕਟ ਹੁੰਦਾ ਹੈ ਉਹ ਬਾਹਰਲੇ ਮੇਨ ਗੇਟ ਤੇ ਇਕੱਠਾ ਕਰ ਦਿੰਦੀਆਂ ਨੇ। ਉਸ ਤੋਂ ਬਾਅਦ 'ਚ ਉਹ ਪੋਚਾ ਵਗੈਰਾ ਲਾਉਣ ਲੱਗ ਜਾਂਦੀਆਂ ਨੇ, ਆਪਣੇ ਘਰ ਦੀ ਸਫਾਈ ਕਰ ਦਿੰਦੀਆਂ ਨੇ ਤੇ ਜਿਹੜਾ ਕੂੜਾ ਹੁੰਦਾ ਏ ਉਹ ਮੇਨ ਗੇਟ ਤੇ ਹੀ ਪਿਆ ਰਹਿੰਦਾ ਏ। ਸਾਧ ਸੰਗਤ ਜੀ, ਇਹ ਇੱਕ ਬਹੁਤ ਵੱਡੀ ਗਲਤੀ ਏ। ਜਦੋਂ ਵੀ ਕੋਈ ਆਪਣੇ ਘਰੇ ਆਏਗਾ ਤਾਂ ਉਸ ਦੇ ਮੱਥੇ ਸਭ ਤੋਂ ਪਹਿਲਾਂ ਉਹ ਕੂੜਾ ਲੱਗੇਗਾ ਤੇ ਉਸ ਦੇ ਆਪਣੇ ਘਰੇ ਆਉਣ ਦੇ ਨਾਲ ਨੈਗੇਟਿਵਿਟੀ ਉਸ ਦੇ ਮਾਈਂਡ 'ਚ ਆ ਜਾਵੇਗੀ ਕੂੜੇ ਦੇ ਕਾਰਨ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਆਪਣੇ ਘਰ ਵਿੱਚ ਰਿਜ਼ਕ ਦਾ ਘਾਟਾ ਹੋਵੇਗਾ। ਸੋ ਬੇਨਤੀ ਹੈ ਜੀ, ਜੇਕਰ ਆਪਾਂ ਘਰ ਦੀ ਜਦੋਂ ਵੀ ਸਫਾਈ ਕਰਦੇ ਹਾਂ ਤੇ ਜਿਹੜਾ ਆਪਣੇ ਘਰ ਦਾ ਕੂੜਾ ਹੁੰਦਾ ਏ ਉਹ ਕਦੇ ਵੀ ਆਪਣੇ ਘਰ ਦੇ ਮੇਨ ਗੇਟ ਤੇ ਇਕੱਠਾ ਕਰਕੇ ਨਾ ਰੱਖਿਆ ਕਰੋ। ਉਸ ਕੂੜੇ ਨੂੰ ਨਾਲ ਦੀ ਨਾਲ ਹੀ ਡਸਟਬਿਨ ਵਿੱਚ ਸੁੱਟ ਦਿਆ ਕਰੋ। ਸਾਧ ਸੰਗਤ ਜੀ, ਦੂਸਰੀ ਬੇਨਤੀ ਕਿ ਆਪਾਂ ਮੇਨ ਗੇਟ ਤੇ ਕੀ ਕਰੀਏ ਤਾਂ ਜੋ ਆਪਣੇ ਘਰ ਦੇ ਵਿੱਚ ਵਧੀਆ ਗੱਲਾਂ ਹੋਣ, ਆਪਣੇ ਘਰ ਵਿੱਚ ਬਰਕਤ ਪਵੇ। ਸਾਧ ਸੰਗਤ ਜੀ, ਆਪਾਂ ਆਪਣੇ ਮੇਨ ਗੇਟ ਤੇ ਫੁੱਲ ਪੌਦੇ ਲਗਾਓ ਤਾਂ ਜੋ ਜਿਹੜਾ ਵੀ ਤੁਹਾਡੇ ਘਰੇ ਆਉਂਦਾ ਏ ਉਸ ਨੂੰ ਜਦੋਂ ਵੀ ਉੱਥੋਂ ਲੰਘੇ ਤੇ ਇੱਕ ਠੰਡੀ ਹਵਾ ਦੀ ਲਹਿਰ ਆਵੇ ਤੇ ਉੱਥੋਂ ਖੁਸ਼ਬੂ ਆਵੇ, ਤਾਂ ਜੋ ਉਹ ਉੱਥੋਂ ਲੰਘੇ ਤਾਂ ਇੱਕ ਵਧੀਆ ਬੈਟਰ ਫੀਲਿੰਗ ਮਹਿਸੂਸ ਕਰੇ, ਵਧੀਆ ਐਨਰਜੀ ਉਸ ਨੂੰ ਮਿਲੇ, ਤਾਂ ਜੋ ਜਦੋਂ ਵੀ ਤੁਹਾਡੇ ਘਰ ਦੇ ਅੰਦਰ ਐਂਟਰ ਹੋਵੇ ਤਾਂ ਤੁਹਾਡੇ ਨਾਲ ਇੱਕ ਪੋਜ਼ੀਟਿਵਿਟੀ ਨਾਲ ਗੱਲਬਾਤ ਕਰੇ ਤੇ ਇੱਕ ਪੋਜ਼ੀਟਿਵ ਰਿਸਪਾਂਸ ਉਸ ਨੂੰ ਮਿਲੇ। ਸਾਧ ਸੰਗਤ ਜੀ, ਇੱਕ ਹੋਰ ਬੇਨਤੀ, ਜਿਹੜਾ ਆਪਾਂ ਕੂੜਾ ਡਸਟਬਿਨ ਵਿੱਚ ਪਾਇਆ ਏ, ਇਹ ਨਹੀਂ ਕਿ ਆਪਾਂ ਇੱਕ ਵਾਰ ਡਸਟਬਿਨ ਵਿੱਚ ਕੂੜਾ ਪਾ ਦਿੱਤਾ ਤਾਂ ਉਸ ਨੂੰ ਡਸਟਬਿਨ ਵਿੱਚ ਹੀ ਪਏ ਰਹਿਣ ਦੇਣਾ ਏ। ਸਾਧ ਸੰਗਤ ਜੀ, ਉਸ ਡਸਟਬਿਨ ਨੂੰ ਵੀ ਰੋਜ਼ਾਨਾ ਸੁੱਟ ਕੇ ਉਸ ਨੂੰ ਪਾਣੀ ਨਾਲ ਧੋ ਕੇ ਸਾਫ਼ ਕਰਕੇ ਰੱਖਿਆ ਕਰੋ, ਕਿਉਂਕਿ ਜੇਕਰ ਆਪਣੇ ਘਰ ਵਿੱਚ ਕੂੜਾ ਕਿਸੇ ਵੀ ਕੋਨੇ ਤੇ ਹੋਏਗਾ, ਉੱਥੋਂ ਬਦਬੂ ਆਏਗੀ ਤੇ ਨੈਗੇਟਿਵ ਐਨਰਜੀਸ ਆਪਣੇ ਘਰ ਦੇ ਵਿੱਚ ਐਂਟਰ ਹੋਵੇਗੀ।
ਇੱਕ ਸਾਧ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਆਪਣੇ ਮੇਨ ਗੇਟ ਨੂੰ ਜ਼ਰੂਰ ਖੋਲ੍ਹਿਆ ਕਰੋ। ਸਾਧ ਸੰਗਤ ਜੀ, ਇਹ ਕੁਝ ਗੱਲਾਂ ਹਨ ਜੋ ਆਪਣੇ ਪੁਰਾਣੇ ਬਜ਼ੁਰਗ ਤਾਂ ਫੋਲੋ ਕਰਦੇ ਸੀ, ਹੁਣ ਵਾਲੀ ਜਨਰੇਸ਼ਨ ਇਹਨਾਂ ਗੱਲਾਂ ਨੂੰ ਭੁੱਲ ਗਈ ਏ। ਤਾਂ ਹੀ ਤਾਂ ਆਪਾਂ ਨੂੰ ਇੰਨੇ ਦੁੱਖਾਂ ਦਾ ਸਾਹਮਣਾ ਕਰਨਾ ਪੈ ਰਿਹਾ ਏ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਉਸ ਵਾਹਿਗੁਰੂ ਦਾ ਨਾਮ ਜਪ ਕੇ, ਆਪਣਾ ਇਸ਼ਨਾਨ ਕਰਕੇ ਜਿਹੜਾ ਆਪਣਾ ਮੇਨ ਗੇਟ ਹੁੰਦਾ ਏ, ਉਸ ਨੂੰ, ਉਸ ਦਾ ਕੁੰਡਾ, ਉਸ ਦਾ ਲੌਕ ਜ਼ਰੂਰ ਖੋਲ੍ਹ ਕਰ ਦਿਆ ਕਰੋ, ਉਸ ਨੂੰ ਜ਼ਰੂਰ ਓਪਨ ਕਰ ਦਿਆ ਕਰੋ। ਤੇ ਸਾਧ ਸੰਗਤ ਜੀ, ਜਦੋਂ ਸ਼ਾਮ ਦਾ ਵੇਲਾ ਹੁੰਦਾ ਏ, ਸਾਧ ਸੰਗਤ ਜੀ, ਉਦੋਂ ਵੀ ਆਪਣੇ ਗੇਟ ਨੂੰ ਇੱਕ ਵਾਰ ਜ਼ਰੂਰ ਓਪਨ ਕਰਿਆ ਕਰੋ। ਆਮ ਕਰਕੇ ਸਾਧ ਸੰਗਤ ਜੀ, ਅੱਜ ਕੱਲ੍ਹ ਕੀ ਹੁੰਦਾ ਹੈ ਕਿ ਘਰਾਂ ਵਿੱਚ ਡੋਰ ਬੈਲਾਂ ਲੱਗੀਆਂ ਹੋਈਆਂ ਹਨ ਤੇ ਸਾਰੇ ਹੀ ਸੰਗਤ ਆਪਣੇ ਅੰਦਰਾਂ ਵਿੱਚ ਹੀ ਰਹਿੰਦੀ ਹੈ, ਕੋਈ ਬਾਹਰ ਨਹੀਂ ਬੈਠਦਾ ਤੇ ਜਿਹੜੇ ਮੇਨ ਗੇਟ ਹਨ ਉਹ ਚੌਵੀਓ ਘੰਟੇ ਬੰਦ ਹੀ ਰਹਿੰਦੇ ਹਨ। ਸਾਧ ਸੰਗਤ ਜੀ, ਇੱਦਾਂ ਕਰਨ ਨਾਲ ਆਪਣੇ ਘਰ ਵਿੱਚ ਬਰਕਤਾਂ ਘੱਟ ਜਾਂਦੀਆਂ ਨੇ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਇੰਨੀਆਂ ਘਰਾਂ ਵਿੱਚ ਪ੍ਰੋਬਲਮਸ ਆਈਆਂ ਪਈਆਂ ਨੇ। ਸਾਧ ਸੰਗਤ ਜੀ, ਜਿਹੜੇ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਆਦੇਸ਼ ਦਿੱਤੇ ਨੇ, ਉਹਨਾਂ ਨੇ ਬਹੁਤ ਸੋਚ ਵਿਚਾਰ ਕਰਕੇ ਦਿੱਤੇ ਨੇ। ਉਹਨਾਂ ਦੇ ਦਿੱਤੇ ਹੋਇਆਂ ਨੂੰ ਆਦੇਸ਼ਾਂ ਨੂੰ ਸਾਇੰਟਿਸਟ ਵੀ ਮੰਨ ਜਾਂਦੇ ਨੇ। ਸਾਧ ਸੰਗਤ ਜੀ, ਇਸ ਲਈ ਜੋ ਵੀ ਆਦੇਸ਼ ਦਿੱਤੇ ਨੇ, ਜਿਵੇਂ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਬਾਣੀ ਦਾ ਸਿਮਰਨ ਕਰਨਾ, ਮੇਨ ਗੇਟ ਨੂੰ ਖੋਲ੍ਹ ਕੇ ਰੱਖਣਾ, ਆਪਣੇ ਘਰ ਦੀ ਸਾਫ਼ ਸਫਾਈ ਰੱਖਣਾ, ਇਹ ਸਭ ਗੱਲਾਂ ਨੂੰ ਆਪਾਂ ਅਪਣਾ ਲਵਾਂਗੇ ਤਾਂ ਆਪਣੇ ਘਰ ਦੇ ਵਿੱਚ ਬਰਕਤਾਂ ਪੈ ਜਾਣਗੀਆਂ ਤੇ ਦੁੱਖ ਦਲਿੱਦਰ ਉੱਡ ਜਾਣਗੇ। ਸਾਧ ਸੰਗਤ ਜੀ, ਜਿਵੇਂ ਜਿਵੇਂ ਆਪਾਂ ਨੂੰ ਪੋਜ਼ੀਟਿਵ ਐਨਰਜੀ ਮਿਲੇਗੀ, ਉਵੇਂ ਉਵੇਂ ਆਪਣੇ ਤੇ ਗੁਰੂ ਦੀ ਕਿਰਪਾ ਹੋਵੇਗੀ ਤੇ ਆਪਾਂ ਗੁਰੂ ਦੀ ਬਾਣੀ ਨਾਲ ਵੱਧ ਤੋਂ ਵੱਧ ਜੁੜ ਸਕਾਂਗੇ। ਤੇ ਜੇਕਰ ਵੱਡੇ ਇਹ ਚੀਜ਼ਾਂ ਨੂੰ ਅਪਣਾਉਣਗੇ ਤਾਂ ਬੱਚੇ ਤਾਂ ਆਪਣੇ ਆਪ ਵੱਡਿਆਂ ਨੂੰ ਫੋਲੋ ਜ਼ਰੂਰ ਕਰਨਗੇ। ਜੇਕਰ ਬੱਚੇ ਫੋਲੋ ਨਹੀਂ ਕਰਦੇ ਤਾਂ ਉਹਨਾਂ ਨੂੰ ਆਪਾਂ ਆਪਦੇ ਪਿਆਰ ਤੇ ਸਤਿਕਾਰ ਨਾਲ ਮਨਾ ਸਕਦੇ ਹਾਂ ਕਿ ਬੇਟਾ, ਇੱਦਾਂ ਕਰਨ ਨਾਲ ਆਪਣੇ ਘਰ ਵਿੱਚ ਵਧੀਆ ਪੋਜ਼ੀਟਿਵ ਐਨਰਜੀ ਆਉਂਦੀ, ਤੁਸੀਂ ਇਹਨਾਂ ਗੱਲਾਂ ਨੂੰ ਜ਼ਰੂਰ ਅਪਣਾਉਣਾ। ਸੋ ਸਾਧ ਸੰਗਤ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇਹ ਛੋਟੀਆਂ-ਛੋਟੀਆਂ ਗੱਲਾਂ ਆਪਣੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦੀਆਂ ਹਨ, ਜਿਨ੍ਹਾਂ ਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ ਤੇ ਬਾਅਦ ਵਿੱਚ ਆਪਾਂ ਬਹੁਤ ਹੀ ਔਖੇ ਹੁੰਦੇ ਹਾਂ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ। ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ, ਵਾਹਿਗੁਰੂ।